ਸਾਥੀਓ, ਮੈਂ ਦਲਜੀਤ ਸਿੰਘ, ਟੈਟ ਪਾਸ ਬੇਰੁਜ਼ਗਾਰ ਯੂਨੀਅਨ ਤੋਂ ਸੋਹਾਣੇ ਟੈਂਕੀ ਤੋਂ ਬੋਲ ਰਿਹਾ। ਅਸੀਂ 55 ਦਿਨ ਤੋਂ ਲਗਾਤਾਰ ਧਰਨਾ ਲਾ ਕੇ ਬੈਠੇ ਹਾਂ ਸੋਹਾਣੇ ਟੈਂਕੀ ਦੇ ਉੱਪਰ। ਸਾਡੇ ਨੇੜੇ ਗੁਰਦੁਆਰਾ ਸਿੰਘ ਸ਼ਹੀਦਾਂ ਪੈਂਦਾ ਤੇ ਸਾਡੇ ਨੇੜੇ ਗੁਰਦੁਆਰਾ ਅੰਬ ਸਾਹਿਬ ਚੰਡੀਗੜ੍ਹ ਪੈਂਦਾ ਮੋਹਾਲੀ ਦਾ, ਤੇ ਅਸੀਂ ਉੱਥੋਂ ਆਪਣਾ ਲੰਗਰ ਪਾਣੀ ਲੈਣ ਦੇ ਵਾਸਤੇ ਲੰਗਰ ਪਾਣੀ ਛਕਣ ਜਾਂਦੇ ਸੀ, ਪਰ ਅਖੌਤੀ ਸਿੱਖਾਂ ਨੇ ਪੁਲਿਸ ਪ੍ਰਸ਼ਾਸਨ ਦੇ ਦਬਾਅ ਦੇ ਅਧੀਨ ਸਾਡਾ ਲੰਗਰ ਪਾਣੀ ਬੰਦ ਕਰਤਾ। ਇਹ ਕਹਿੰਦੇ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੀ ਨਹੀਂ ਮੰਨ ਸਕਦੇ, ਅਸੀਂ ਇੱਥੋਂ ਦੇ ਡੀਸੀਆਂ ਦੀ ਮੰਨਾਂਗੇ। ਅੱਜ ਡੀਸੀ ਇਹਨਾਂ ਨੂੰ ਹੁਕਮ ਦੇਣ ਵਾਲੇ ਹੋ ਗਏ। ਜਦੋਂ ਅਸੀਂ ਕਹਿੰਦੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਇਹ ਕੀ ਕਰਦੇ ਨੇ? ਇਹ ਅੱਜ ਇੱਥੋਂ ਦੇ ਡੀਸੀਆਂ ਦੀ ਗੱਲ ਮੰਨਦੇ ਨੇ। ਸਾਨੂੰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕਹਿੰਦੇ ਨੇ ਪ੍ਰਬੰਧਕ ਕਮੇਟੀ ਦੇ ਕਿ ਸਾਨੂੰ ਡੀਸੀ ਤੱਕ ਕੰਮ ਪੈਂਦੇ ਰਹਿੰਦੇ ਨੇ, ਅਸੀਂ ਤੁਹਾਨੂੰ ਲੰਗਰ ਪਾਣੀ ਨਹੀਂ ਦੇ ਸਕਦੇ। ਜਿਹੜਾ ਗੁਰੂ ਦਾ ਘਰ ਨਿਆਸਰਿਆਂ ਦਾ ਆਸਰਾ ਬਣਦਾ ਸੀ, ਜਿੱਥੇ ਨਿਓਟਿਆਂ ਨੂੰ ਓਟ ਮਿਲਦੀ ਸੀ, ਜਿਹਦੀ ਅਣਖ ਦੇ ਲਈ ਸਦਾ ਪੈਰ ਪੈਰ ਤੇ ਕੁਰਬਾਨੀਆਂ ਹੋਈਆਂ, 7 ਸਾਲ ਤੇ 9 ਸਾਲ ਦੇ ਸਾਹਿਬਜ਼ਾਦੇ ਨੇ ਕੁਰਬਾਨੀਆਂ ਦਿੱਤੀਆਂ, ਉੱਥੋਂ ਅੱਜ ਸਾਨੂੰ ਲੰਗਰ ਪਾਣੀ ਮਿਲਣ ਤੋਂ ਇਹਨਾਂ ਅਖੌਤੀ ਜਥੇਦਾਰਾਂ ਨੇ ਜਵਾਬ ਦਿੱਤਾ। ਅਸੀਂ ਅੱਜ ਐਸਜੀਪੀਸੀ ਕਮੇਟੀ ਨੂੰ ਇੱਕ ਚੇਤਾਵਨੀ ਜਾਰੀ ਕਰਨਾ ਚਾਹੁੰਦੇ ਹਾਂ ਤੇ ਨਾਲ ਹੀ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਕਿਹਦੇ ਵਾਰਸ ਹਾਂ, ਅਸੀਂ ਕਿਹਦੀ ਅਣਖ ਦੇ ਖਾਤਰ ਲੜਦੇ ਹਾਂ? ਕੀ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਲੜਨਾ ਸਿਖਾਇਆ ਸੀ ਜਾਂ ਅੱਜ ਦੇ ਅਖੌਤੀ ਜਥੇਦਾਰਾਂ ਜਾਂ ਡੀਸੀਆਂ ਨੇ ਲੜਨਾ ਸਿਖਾਇਆ ਸੀ ਧਰਮ ਦੀ ਖਾਤਰ? ਅਸੀਂ ਇਹ ਚੇਤਾਵਨੀ ਜਾਰੀ ਕਰਦੇ ਹਾਂ। ਅਸੀਂ ਪੁੱਛਣਾ ਵੀ ਚਾਹੁੰਦੇ ਹਾਂ ਐਸਜੀਪੀਸੀ ਕਮੇਟੀ ਤੋਂ ਕਿ ਜੇ ਸਾਨੂੰ ਗੁਰਦੁਆਰਿਆਂ ਦੇ ਵਿੱਚੋਂ, ਗੁਰੂ ਘਰਾਂ ਦੇ ਵਿੱਚੋਂ ਸਾਨੂੰ ਆਸਰਾ ਨਹੀਂ ਮਿਲਦਾ, ਸਾਨੂੰ ਓਟ ਨਹੀਂ ਮਿਲਦੀ, ਕੀ ਫਿਰ ਅਸੀਂ ਆਪਣਾ ਧਰਮ ਤਬਦੀਲ ਕਰ ਲਈਏ? ਕੀ ਫਿਰ ਅਸੀਂ ਮੁਸਲਮਾਨ ਬਣ ਜਾਈਏ? ਕੀ ਫਿਰ ਅਸੀਂ ਜ਼ਕਰੀਆ ਖਾਨ ਦੀ ਅੰਸ਼ ਬਣ ਜਾਈਏ? ਜਾਂ ਫਿਰ ਅਸੀਂ ਮੀਰ ਮੰਨੂ ਬਣ ਜਾਈਏ? ਜਾਂ ਫਿਰ ਅਸੀਂ ਕ੍ਰਿਸਚਨ ਬਣ ਜਾਈਏ? ਇਹ ਜਵਾਬ ਦੇਣ ਮੈਨੂੰ ਐਸਜੀਪੀਸੀ ਦੇ ਜਥੇਦਾਰ, ਜੋ ਕੌਮੀ ਪੱਧਰ ਦੇ ਜਥੇਦਾਰ ਨੇ ਐਸਜੀਪੀਸੀ ਦੇ, ਬਡੂੰਗਰ ਸਾਹਿਬ, ਇਹ ਮੈਨੂੰ ਜਵਾਬ ਦਿਓ। ਅਸੀਂ ਤੁਹਾਡੇ ਬੱਚੇ ਤੁਹਾਡੇ ਕੋਲੋਂ ਪੁੱਛਦੇ ਹਾਂ। ਸਾਨੂੰ ਇਸ ਚੀਜ਼ ਦਾ ਜਵਾਬ ਚਾਹੀਦਾ ਹੈ ਤਾਂ ਕਿ ਕੱਲ੍ਹ ਨੂੰ ਬਲੇਮ ਨਾ ਕੀਤਾ ਜਾ ਸਕੇ ਕਿ ਕਦੇ ਕੋਈ ਇਹ ਸਿੱਖ ਧਰਮ ਨੂੰ ਛੱਡ ਕੇ ਕੋਈ ਮੁਸਲਿਮ ਬਣਦਾ ਜਾਂ ਕ੍ਰਿਸਚਨ ਬਣਦਾ ਹੈ। ਇਹਦੀਆਂ ਜ਼ਿੰਮੇਵਾਰ ਸਾਰੀਆਂ ਦੀਆਂ ਸਾਰੀਆਂ ਕਮੇਟੀਆਂ ਹੋਣਗੀਆਂ ਜੋ ਸਿੱਖਾਂ ਨੂੰ ਲੀਡ ਕਰਦੀਆਂ ਨੇ, ਜੋ ਐਸਜੀਪੀਸੀ ਹੈ, ਜੋ ਵਰਲਡ ਲੈਵਲ ਤੇ ਸਿੱਖਾਂ ਨੂੰ ਲੀਡ ਕਰਦੀ ਹੈ, ਇਹਦੀਆਂ ਜ਼ਿੰਮੇਵਾਰ ਉਹ ਸਾਰੀਆਂ ਕਮੇਟੀਆਂ ਹੋਣਗੀਆਂ, ਉਹ ਸਾਰੇ ਅਖੌਤੀ ਜਥੇਦਾਰ ਹੋਣਗੇ ਜੇ ਅਸੀਂ ਧਰਮ ਤਬਦੀਲ ਕਰਦੇ ਹਾਂ। ਪਰ ਅਸੀਂ ਤੁਹਾਨੂੰ ਗੱਲ ਇੱਕ ਚੇਤਾਵਨੀ ਜਾਰੀ ਕਰਦੇ ਹਾਂ ਕਿ ਜੇਕਰ ਸਾਡਾ ਗੁਰਦੁਆਰਾ ਸਾਹਿਬ ਦੇ ਵਿੱਚੋਂ, ਸਿੰਘ ਸ਼ਹੀਦਾਂ ਜਾਂ ਅੰਬ ਸਾਹਿਬ ਜਾਂ ਕਿਸੇ ਵੀ ਗੁਰਦੁਆਰੇ ਦੇ ਵਿੱਚੋਂ ਸਾਡਾ ਬਾਈਕਾਟ ਰਿਹਾ, ਸਾਨੂੰ ਲੰਗਰ ਪਾਣੀ ਨਾ ਮਿਲਿਆ, ਅਸੀਂ ਆਪਣਾ ਧਰਮ ਤਬਦੀਲ ਕਰਾਂਗੇ। ਫਿਰ ਚਾਹੇ ਅਸੀਂ ਮਸਜਿਦ 'ਚ ਲੰਗਰ ਛਕੀਏ ਜਾਂ ਫਿਰ ਅਸੀਂ ਚਰਚ ਦੇ ਵਿੱਚ ਖਾਈਏ ਜਾਂ ਮੰਦਰਾਂ ਦੇ ਵਿੱਚ। ਇਹਦੀ ਜ਼ਿੰਮੇਵਾਰ ਸਿਰਫ ਤੇ ਸਿਰਫ ਐਸਜੀਪੀਸੀ ਕਮੇਟੀ ਜਾਂ ਸਾਡੀ ਵਰਲਡ ਲੈਵਲ ਤੇ ਜੋ ਸਾਡੇ ਸਿੱਖਾਂ ਦੇ ਹੈੱਡ ਕਹਾਉਂਦੇ ਨੇ ਕਿਰਪਾਲ ਸਿੰਘ ਬਡੂੰਗਰ, ਜਾਂ ਜਿਹੜੇ ਬਾਦਲ ਸਾਹਿਬ ਸਿੱਖਾਂ ਦਾ ਆਪਣਾ ਹੋਣ ਦਾ ਜਾਂ ਸਿੱਖ ਹੋਣ ਦਾ ਨਾਅਰਾ ਮਾਰਦੇ ਸੀ, ਅੱਜ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਅਣਖ ਦੀ ਖਾਤਰ ਲੜਨ ਵਾਲੇ ਲੋਕ ਨੇ, ਉਹਨਾਂ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਹੁੱਕਾ ਪਾਣੀ ਛਕਿਆ ਜਾਂਦਾ। ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਪੁੱਛਣਾ ਚਾਹੁੰਦੇ ਹਾਂ, ਬਡੂੰਗਰ ਸਾਹਿਬ ਕੀ ਤੁਸੀਂ ਹੋ? ਕੀ ਬਾਦਲ ਸਾਹਿਬ ਤੁਸੀਂ ਹੋ? ਕੀ ਜਾਂ ਅਖੌਤੀ ਸਿੱਖਾਂ ਦੇ ਜਥੇਦਾਰ ਨੇ ਉਹ ਨੇ? ਸਾਨੂੰ ਇਹਦਾ ਜਵਾਬ ਚਾਹੀਦਾ। ਕੱਲ੍ਹ ਨੂੰ ਤੁਸੀਂ ਕਿਤੇ ਸਾਨੂੰ ਦੋਸ਼ ਦੇਵੋ ਕਿ ਤੁਸੀਂ ਆਪਣਾ ਧਰਮ ਤਬਦੀਲ ਕਰ ਲਿਆ, ਸਾਡਾ ਇਸ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਪੂਰਨ ਤੌਰ ਤੇ ਜ਼ਿੰਮੇਵਾਰੀ ਹੋਊਗੀ ਐਸਜੀਪੀਸੀ ਦੀ, ਕਿਰਪਾਲ ਸਿੰਘ ਬਡੂੰਗਰ ਦੀ ਜਾਂ ਅਖੌਤੀ ਜਥੇਦਾਰ ਸਿੱਖਾਂ ਦੀ। ਧੰਨਵਾਦ।